ਨਿਕਲੇ। ਦੇਖ ਸਕਦੇ ਹੋ ਵੀ ਉਹੀ ਕੁੜੀ ਹੈ, ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਮੰਗਰ ਲੱਗ ਕੇ ਗਲਤੀ ਕਰ ਬੈਠੀ, ਪਰ ਅੱਜ ਕਹਿੰਦੀ ਮੈਂ ਸੱਸ ਸਹੁਰੇ ਤੋਂ ਮਾਫੀ ਮੰਗਦਾ। ਕਿਉਂ ਮਾਤਾ, ਮਾਫ ਕਰਤੀ?
ਹਾਂਜੀ।
ਬੱਚਾ ਤਾਂ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ।
ਮੇਰੀਆਂ ਧੀਆਂ ਆਪਣੀਆਂ ਘਰੇ ਗਈਆਂ, ਮੇਰੀ ਅਸਲ ਧੀ ਇਹ ਆ।
ਕੁੜੀ ਹੁੰਦੀ ਤੀ ਮਾਰ ਕੁੱਟ ਤੇਰੇ ਨਾਲ?
ਨਹੀਂ।
ਹੈ ਪਰ ਮੰਗਰ ਲੱਗ ਕੇ ਕਿਸੇ ਤੈਂ?
ਹਾਂਜੀ।
ਦੇਖ ਸਕਦੇ ਹੋ ਵੀ ਉੱਤੇ ਦੇਖ ਸਕਦੇ ਹੋ ਵੀ ਕਿਵੇਂ ਬੋਲ ਰਹੀ ਸੀ। ਅੱਜ ਦੇ ਕਹਿੰਦੀ ਹੈ ਵੀ ਗਊ ਤੋਂ ਵੀ ਥੱਲੇ ਹੋਈ ਬੈਠੀ ਹੈਗੀ ਬਿਲਕੁਲ।
ਮੁੰਡ ਮੁੰਡ ਨਸ਼ੇ ਕਰਦਾ, ਇਹਨੇ ਝੂਠ ਕਰਕੇ ਰਿਸ਼ਤਾ ਲਿਆ।
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ।
ਮਨ ਨੂੰ ਟੈਨਸ਼ਨ ਬੜੀ ਰਹਿੰਦੀ ਸੀ, ਤਾਂ ਕਰਕੇ ਹੁਣ ਅਸੀਂ ਬਾਬੇ ਨੂੰ ਬੁਲਾਇਆ ਤਾਂ ਕਿ ਹਕੀਕਤ ਸਾਹਮਣੇ ਆ ਜਾਏ।
ਜਿਹੜੀ ਸੱਚਾਈ ਹੈ ਉਹ ਸਾਹਮਣੇ ਆਵੇ।
ਸਾਹਮਣੇ ਆ ਜਾਏ।
ਸਾਰਿਆਂ ਤੋਂ ਬਾਬਾ ਜੀ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਤੁਸੀਂ। ਮੈਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਮਾਫੀ ਮੰਗਦੀ ਆ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਦਾਜ ਮੰਗਦੀ, ਦਾਜ।
ਝੂਠ ਨਾ ਨਿਕਲੇ ਗੱਲ ਕੋਈ।
ਝੂਠ ਨਹੀਂ, ਸੱਚੀ ਬੋਲਦੀ ਆ ਮੈਂ।
ਕਿਸੇ ਵੀ ਤਰ੍ਹਾਂ ਦਾ ਝੂਠ ਨਾ ਨਿਕਲੇ। ਦੇਖ ਸਕਦੇ ਹੋ ਵੀ ਉਹੀ ਕੁੜੀ ਹੈ, ਦੇਖ ਸਕਦੇ ਹੋ, ਕਹਿੰਦੀ ਵੀ ਮੈਂ ਮੰਗਰ ਲੱਗ ਕੇ ਗਲਤੀ ਕਰ ਬੈਠੀ, ਪਰ ਅੱਜ ਕਹਿੰਦੀ ਮੈਂ ਸੱਸ ਸਹੁਰੇ ਤੋਂ ਮਾਫੀ ਮੰਗਦਾ। ਕਿਉਂ ਮਾਤਾ, ਮਾਫ ਕਰਤੀ?
ਹਾਂਜੀ।
ਤੁਹਾਡੇ ਵੱਲੋਂ ਜੀ?
ਨਹੀਂ ਨਹੀਂ, ਮਾਫ ਸਾਡੇ ਵੱਲੋਂ ਕੋਈ ਗਲਤੀ ਹੋਈ ਜਾਂਦੀ, ਬੱਚਾ ਤਾਂ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ।
ਮੇਰੀਆਂ ਧੀਆਂ ਆਪਣੀਆਂ ਘਰੇ ਗਈਆਂ, ਮੇਰੀ ਅਸਲ ਧੀ ਇਹ ਆ।
ਹੋਰ ਵੀ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਆ ਵੀ ਜਿਹੜੀ ਸੱਚਾਈ ਨਾ ਸਾਡੇ ਅੱਗੇ ਉਹ ਰੱਖਿਆ ਕਰੋ, ਠੀਕ ਹੈ ਨਾ? ਜਿਹੜੀਆਂ ਝੂਠ ਮਾਰ ਮਾਰ ਕੇ ਸਾਨੂੰ ਸੱਦਦੀਆਂ ਨਾ, ਇਹਨੂੰ ਤਾਂ ਅਸੀਂ ਕਰ ਦਿੱਤਾ ਮਾਫ। ਜੇ ਦੁਬਾਰਾ ਕੋਈ ਇਦਾਂ ਦੀ ਗਲਤੀ ਆਈ ਤੇ ਅਸੀਂ ਸੋਧਾ ਜ਼ਰੂਰ ਲਾਉਂਗੇ, ਮੈਂ ਆਪਣੇ ਹੱਥੀਂ ਲਾਉਂਗੀ।
ਸਾਨੂੰ ਅਸੀਂ ਤਾਂ ਕੁੜੀ ਕਰਕੇ ਇੱਥੇ ਆਏ ਆ, ਠੀਕ ਆ ਨਾ? ਇਹਦੀ ਕੁੜੀ ਦੀ ਸਭ ਤੋਂ ਵੱਡੀ ਗਲਤੀ ਇਹਨੇ ਸਾਨੂੰ ਗੁੰਮਰਾਹ ਕਰਿਆ ਉਦਣ ਫੋਨ ਕਰਕੇ।
ਠੀਕ ਹੈ।
ਵੀ ਮੈਂ ਮੈਨੂੰ ਮਾਰ ਦੇਣਗੇ ਜੇ ਐਂ ਕਰ। ਹੁਣ ਉਹ ਆ ਬੈਠੀ ਆ, ਸਾਨੂੰ ਅੱਜ ਵੀ ਨਹੀਂ ਇਹਤੇ ਯਕੀਨ। ਮੈਂ ਕੈਮਰੇ ਮੂਹਰੇ ਗੱਲ ਕਹਿਣਾ, ਚਾਹੇ ਯਕੀਨ ਕਰ ਲੈਣਾ। ਹੁਣ ਜੇ ਜਿਵੇਂ ਇਹਨੇ ਇੱਥੇ ਇਹਨਾਂ ਨੂੰ ਬਦਨਾਮ ਕਰਿਆ, ਉੱਥੇ ਉਹਨਾਂ ਨੂੰ ਵੀ ਕਰਕੇ ਆਈ ਆ, ਜਿਵੇਂ ਕਹਿਤਾ ਇਹਦੀ ਮਾਂ ਐ ਕਹਿੰਦੀ ਆ। ਹੁਣ ਅਸੀਂ ਕਿਵੇਂ ਮੰਨ ਲਈਏ ਵੀ ਇਹ ਸੱਚ ਬੋਲਦੀ ਆ?
ਸਤਿ ਸ੍ਰੀ ਅਕਾਲ ਦੋਸਤੋ।